cancer ਦਾ ਰੋਗ ਹੋਵੇਗਾ ਹੁਣ ਜੜ੍ਹ ਤੋਂ ਹੀ ਖਤਮ। ਜੀ ਹਾਂ, cancer ਇੱਕ ਇਹੋ ਜਿਹੀ ਨਾਮੁਰਾਦ ਬਿਮਾਰੀ ਹੈ ਜੋ ਕਿਸੇ ਨੂੰ ਲੱਗ ਨਾ ਜਾਵੇ। ਜਦੋਂ ਕਿਸੇ ਵੀ ਵਿਅਕਤੀ ਨੂੰ ਆਪਣੀ ਟੈਸਟ ਰਿਪੋਰਟ ਵਿੱਚ ਪਤਾ ਲੱਗਦਾ ਹੈ ਕਿ ਉਸ ਨੂੰ cancer ਹੈ, ਤਾਂ ਉਸ ਦੀ ਅੱਧੀ ਮੌਤ ਤਾਂ ਉਸੇ ਵੇਲੇ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਸੋਚ-ਸੋਚ ਕੇ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਮੇਰਾ ਹੁਣ ਬਸ ਥੋੜ੍ਹਾ ਹੀ ਵਕਤ ਰਹਿ ਗਿਆ ਤੇ ਉਹ ਦਿਨ ਪ੍ਰਤੀ ਦਿਨ ਖਤਮ ਹੁੰਦਾ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਨੁਸਖਾ ਸ਼ੇਅਰ ਕਰਨ ਜਾ ਰਹੇ ਹਾਂ ਜੋ ਕਿ ਕਿਸੇ ਆਮ ਬੰਦੇ ਨੇ ਨਹੀਂ, ਬਲਕਿ ਇੱਕ ਬਾਇਓਲੋਜੀ ਦੇ ਵਿਦਿਆਰਥੀ ਨੇ ਆਪਣੀ ਲੈਬ ਵਿੱਚ ਟੈਸਟ ਕਰਕੇ ਆਪਣੇ ਸੰਬੰਧੀ ਦੇ ਅਜਮਾਇਆ, ਜਿਸ ਦਾ ਉਹਨਾਂ ਨੂੰ ਬਹੁਤ ਹੀ ਬਿਹਤਰੀਨ ਰਿਜ਼ਲਟ ਮਿਲਿਆ। ਤੇ ਆਓ ਆਪਾਂ ਗੱਲ ਕਰਦੇ ਹਾਂ ਉਸ ਵਿਦਿਆਰਥੀ ਦੀ। ਉਸ ਬਾਇਓਲੋਜੀ ਦੇ ਵਿਦਿਆਰਥੀ ਦਾ ਨਾਂ ਹੈਗਾ ਜੀ ਤੇਜਸ ਅਥਨੀ। ਇਹ ਤੁਸੀਂ ਗੂਗਲ ਵੀ ਸਰਚ ਕਰ ਸਕਦੇ ਹੋ। ਉਸ ਦੇ ਕਿਸੇ ਸੰਬੰਧੀ ਨੂੰ ਦਿਮਾਗ ਦੇ cancer ਦੀ ਸਮੱਸਿਆ ਸੀ ਤੇ ਉਸਨੇ ਸੁਣਿਆ ਹੋਇਆ ਸੀ ਕਿ ਇੱਕ ਹਰਬ ਹੈ ਜੋ cancer ਦੇ ਸੈੱਲਾਂ ਨੂੰ ਖਤਮ ਕਰ ਦਿੰਦੀ ਹੈ। ਫਿਰ ਉਸਨੇ ਉਸ ਹਰਬ ਨੂੰ ਲਿਆ ਤੇ ਆਪਣੀ ਲੈਬ ਦੇ ਵਿੱਚ ਲਿਜਾ ਕੇ ਜਦੋਂ cancer ਦੇ ਸੈੱਲਾਂ ਦੇ ਸੰਪਰਕ ਵਿੱਚ ਲਿਆਂਦਾ ਤਾਂ cancer ਦੇ ਸੈੱਲ ਮਰਨੇ ਸ਼ੁਰੂ ਹੋ ਗਏ। ਤੇ ਫਿਰ ਉਸਨੇ ਇਹ ਹਰਬ ਆਪਣੇ ਸੰਬੰਧੀ ਨੂੰ ਦਿੱਤੀ ਅਤੇ ਰਿਜ਼ਲਟ ਇਹ ਮਿਲਿਆ ਕਿ ਉਸਦਾ ਜੋ cancer ਸੀ ਉਹ ਮੁੜਨਾ ਸ਼ੁਰੂ ਹੋ ਗਿਆ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਉਸ ਜੜੀ ਬੂਟੀ ਦਾ ਨਾਂ, ਉਸ ਹਰਬ ਦਾ ਨਾਂ। ਤਾਂ ਦੋਸਤੋ, ਉਸ ਹਰਬ ਦਾ ਨਾਂ ਹੈਗਾ ਜੀ ਜਿਸ ਨੂੰ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਹੈ ਬਾਕੋਪਾ ਮੋਨਰੀ ਤੇ ਪੰਜਾਬੀ ਦੇ ਵਿੱਚ ਇਹਨੂੰ ਬ੍ਰਹਮੀ ਵੀ ਕਹਿੰਦੇ ਆ। ਇਹ ਆਮ ਤੌਰ ਤੇ ਨਾਰਥ ਇੰਡੀਆ ਤੇ ਪੰਜਾਬ ਦੇ ਵਿੱਚ ਆਮ ਹੀ ਮਿਲਣ ਵਾਲੀ ਜੜੀ ਬੂਟੀ ਹੈ। ਸੋ ਇਸ ਦੇ 4 ਤੋਂ 5 ਪੱਤੇ ਤੁਸੀਂ ਮਰੀਜ਼ ਨੂੰ ਖਾਣ ਲਈ ਦਿਓ ਸਵੇਰੇ ਸ਼ਾਮ ਚੰਗੀ ਤਰ੍ਹਾਂ ਕੁੱਟ ਕੇ, ਤੇ ਕੁਝ ਹੀ ਸਮੇਂ ਦੇ ਵਿੱਚ ਤੁਹਾਨੂੰ cancer ਵਾਲੇ ਮਰੀਜ਼ ਨੂੰ ਰਿਜ਼ਲਟ ਮਿਲਣਾ ਇਹਦਾ ਸ਼ੁਰੂ ਹੋ ਜਾਏਗਾ, ਉਹ ਬਿਲਕੁਲ ਠੀਕ ਹੋ ਜਾਏਗਾ। ਸੋ ਸਰਬੱਤ ਦੇ ਭਲੇ ਲਈ ਇਹ ਵੀਡੀਓ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਤੇ ਕੋਈ ਆਪਣੀ ਜੀਵਨ ਨੂੰ ਚੰਗੀ ਤਰ੍ਹਾਂ ਜੀ ਸਕੇ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ।